Bharat Bhushan Ashu ਨੂੰ ticket ਮਿਲਣ ਤੋਂ ਬਾਅਦ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨਾਲ video call ਰਾਹੀਂ ਗੱਲ ਕਰਦੇ ਹੋਏ ਅਤੇ video call ਤੇ ਚਰਨਜੀਤ ਸਿੰਘ ਚੰਨੀ ਨੇ ਭਾਰਤ ਭੂਸ਼ਣ ਨੂੰ ਵਧਾਈ ਵੀ ਦਿੱਤੀ। ਸੋ ਲੁਧਿਆਣੇ ਦੇ ਵਿੱਚ ਹਲਕਾ ਪੱਛਮੀ ਦੀਆਂ ਜ਼ਿਮਨੀ ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਨਾਲ ਗਰਮਾ ਚੁੱਕਾ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਨੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਉਮੀਦਵਾਰ ਬਣਾਇਆ, ਉੱਥੇ ਹੀ ਹੁਣ ਕਾਂਗਰਸ ਵੱਲੋਂ ਵੀ ਆਪਣਾ ਉਮੀਦਵਾਰ ਐਲਾਨ ਕਰਦੇ ਹੋਏ ਹਲਕਾ ਪੱਛਮੀ ਤੋਂ ਸਾਬਕਾ ਵਿਧਾਇਕ ਰਹੇ Bharat Bhushan Ashu ਨੂੰ ਇੱਕ ਵਾਰ ਉਮੀਦਵਾਰ ਫਿਰ ਤੋਂ ਐਲਾਨ ਕਰ ਦਿੱਤਾ ਗਿਆ। ਦੱਸ ਦਈਏ ਕਿ ਦੇਰ ਰਾਤ ਐਲਾਨ ਹੋਣ ਤੋਂ ਬਾਅਦ Bharat Bhushan Ashu ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨਾਲ ਗੱਲਬਾਤ ਕੀਤੀ। ਮੋਬਾਈਲ ਤੇ ਵੀਡੀਓ ਉੱਪਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ Bharat Bhushan Ashu ਨੂੰ ਵਧਾਈ ਦਿੱਤੀ ਹੈ। ਉਹਨਾਂ ਕਿਹਾ, ਪਾਰਟੀ ਨੇ Bharat Bhushan Ashu ਦੇ ਕੰਮ ਵੇਖਦੇ ਹੋਏ ਉਹਨਾਂ ਨੂੰ ਇੱਕ ਵਾਰ ਫਿਰ ਇਸੇ ਇਲਾਕੇ ਤੋਂ ਉਮੀਦਵਾਰ ਬਣਾਇਆ ਅਤੇ ਉਹਨਾਂ ਕਿਹਾ ਕਿ ਵਿਰੋਧੀਆਂ ਨੂੰ ਮੂੰਹ ਤੋੜ ਜਵਾਬ ਵੀ ਦਿੱਤਾ ਗਿਆ। ਇਸ ਮੌਕੇ ਚਰਨਜੀਤ ਚੰਨੀ ਨੇ ਜਿੱਥੇ Bharat Bhushan Ashu ਨੂੰ ਮੋਬਾਈਲ ਤੇ ਵੀਡੀਓ ਰਾਹੀਂ ਵਧਾਈ ਦਿੱਤੀ, ਉੱਥੇ ਹੀ ਉਹਨਾਂ ਕਿਹਾ ਕਿ ਇਲੈਕਸ਼ਨ ਦੇ ਵਿੱਚ ਲੁਧਿਆਣੇ ਆ ਕੇ ਰਹਿਣਗੇ ਅਤੇ ਉਹਨਾਂ ਦਾ ਚੋਣ ਪ੍ਰਚਾਰ ਵੀ ਜ਼ਰੂਰ ਕਰਨਗੇ।
ਆਸ਼ੂ ਜੀ, ਬਹੁਤ ਬਹੁਤ ਮੁਬਾਰਕ ਹੋਵੇ, ਬਹੁਤ ਬਹੁਤ ਸ਼ੁਭਕਾਮਨਾਵਾਂ, ਪ੍ਰਮਾਤਮਾ ਤੁਹਾਨੂੰ ਜਿਤਾਵੇ। ਜਿਸ ਤਰ੍ਹਾਂ ਪ੍ਰਮਾਤਮਾ ਨੇ ਤੁਹਾਡੀ ਪਹਿਲਾਂ ਬਾਂਹ ਫੜ ਕੇ ਨਾਲ ਲਾਜ ਰੱਖੀ ਹੈ ਤੇ ਜਿਹੜੀਆਂ ਤਾਕਤਾਂ ਝੂਠ ਦਾ ਸਹਾਰਾ ਲੈ ਕੇ ਤੁਹਾਨੂੰ ਡੋਬਣਾ ਚਾਹੁੰਦੀਆਂ ਸੀ, ਉਹਨਾਂ ਸਾਰੀਆਂ ਨੂੰ ਧਰਤੀ ਨਾਲ ਪਟਕਾ ਕੇ ਮਾਰਿਆ।
Thank you. ਜੀ।
ਇਹ ਪ੍ਰਮਾਤਮਾ ਦੀ ਲੀਲਾ, ਭਗਵਾਨ ਰਾਮ ਦੀ ਲੀਲਾ ਹੈ ਤੇ ਉਹੀ ਤੁਹਾਨੂੰ ਹੁਣ ਅੱਗੇ ਲੈ ਕੇ ਆਏਗਾ। ਤੇ ਫਿਰ ਤੋਂ ਪ੍ਰਮਾਤਮਾ ਨੇ ਮੌਕਾ ਦਿੱਤਾ ਤੁਹਾਨੂੰ, ਪਾਰਟੀ ਨੇ ਮੌਕਾ ਦਿੱਤਾ, ਤੁਹਾਨੂੰ ticket ਮਿਲੀ ਹੈ। ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਤੁਹਾਨੂੰ ਬਹੁਤ ਵਧਾਈ ਹੋਵੇ।
Thank you.
ਮੈਨੂੰ ਬੜੀ ਖੁਸ਼ੀ ਹੈ, ਮੈਂ ਪੂਰਾ ਇਲੈਕਸ਼ਨ ਤੁਹਾਡੇ ਉੱਤੇ ਰਹਿਣਾ ਤੇ ਮੇਰੇ ਵਾਸਤੇ ਕੋਈ ਘਰ ਲੈ ਦਿਓ।
ਜੀ। ਜੀ।
ਮੈਨੂੰ ਕਿਹੜੇ ਆਮ ਆਦਮੀ ਪਾਰਟੀ ਵਾਲਿਆਂ ਵਾਂਗੂ ਸਰਕਾਰ ਨੇ ਲੈ ਕੇ ਦੇਣਾ, ਮੈਂ ਤਾਂ ਕਿਸੇ ਤੁਹਾਡੇ ਭਰਾ ਦੇ ਘਰ ਹੀ ਰਹੂੰਗਾ ਆ ਕੇ।
ਜੀ।
ਤੇ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਫਿਰ ਸਾਰੇ ਪਰਿਵਾਰ ਨੂੰ ਤੇ ਤੁਹਾਡੇ ਇਲਾਕੇ ਨੂੰ, ਜਿਹਦੀ ਵਾਸਤੇ ਤੁਸੀਂ ਬੜੇ ਲੰਬਾ ਸਮਾਂ ਬਹੁਤ ਘਾਲਣਾ ਕਰਕੇ ਇਲਾਕੇ ਦੀ ਤਰੱਕੀ ਕਰਾਈ ਹੈ। ਹੁਣ ਇਲਾਕੇ ਨੂੰ ਫਿਰ ਮੌਕਾ ਮਿਲਿਆ ਕਿ ਉਹ ਤੁਸੀਂ ਉਹਦੀ ਦੇਖ ਰੇਖ ਕਰਕੇ ਉਹਨੂੰ ਅੱਗੇ ਲੈ ਕੇ ਜਾਓ।
Thank you, thank you C M Sahib, thank you, ਬਹੁਤ ਮਿਹਰਬਾਨੀ ਜੀ।
ਮਿਹਰਬਾਨੀ।
ਵਾਰ ਲੱਗੂਗਾ, ਤਿੰਨ ਸਾਲ ਦਾ ਸਮਾਂ ਸਰਕਾਰ ਦਾ ਵੀ।
ਮੈਂ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਾਂਗਾ ਕਾਂਗਰਸ ਹਾਈ ਕਮਾਂਡ ਦਾ, ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ, ਤੇ ਮੈਂ ਜੋ ਪਾਰਟੀ ਦੀ ਸੋਚ ਹੈ ਉਹਨੂੰ ਲੈ ਕੇ ਅੱਗੇ ਜਾਵਾਂਗਾ। ਔਰ ਖਾਸ ਤੌਰ ਤੇ ਕਿਉਂਕਿ ਇਹ ਬਾਈ ਇਲੈਕਸ਼ਨ ਹੈ ਔਰ ਇੱਕੋ ਹੀ ਕੰਸਟੀਚੁਐਂਸੀ ਦਾ ਇਲੈਕਸ਼ਨ ਹੈ, ਇਸ ਕੰਸਟੀਚੁਐਂਸੀ ਵਾਸਤੇ ਮੇਰੀ ਕੀ ਸੋਚ ਰਹੀ ਹੈ, ਮੇਰਾ ਕੀ ਵਿਜ਼ਨ ਰਿਹਾ, ਇੱਥੇ ਦੇ ਲੁਧਿਆਣੇ ਸ਼ਹਿਰ ਦੇ ਕੀ ਇਸ਼ੂਜ਼ ਨੇ, ਉਹਨਾਂ ਨੂੰ ਸਾਹਮਣੇ ਲੈ ਕੇ ਲੋਕਾਂ ਦੇ ਸਾਹਮਣੇ ਰੱਖਾਂਗੇ ਵੀ ਅਸੀਂ ਪਾਸਟ 'ਚ ਆਹ ਆਹ ਕੰਮ ਕੀਤੇ ਹੈ ਲੁਧਿਆਣੇ ਸ਼ਹਿਰ ਦੀ ਤਰੱਕੀ ਵਾਸਤੇ, ਲੁਧਿਆਣੇ ਵੈਸਟ ਦੀ ਬਿਹਤਰੀ ਵਾਸਤੇ ਅਸੀਂ ਇੱਕ ਐਫਰਟ ਕਰਿਆ ਸੀ ਉਸ ਮੌਕੇ ਤੇ। ਬਦਕਿਸਮਤੀ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਸਾਨੂੰ ਅੱਗੇ ਮੌਕਾ ਨਹੀਂ ਦਿੱਤਾ ਲੋਕਾਂ ਨੇ, ਅੱਜ ਦੁਬਾਰਾ ਮੌਕਾ ਮਿਲਿਆ ਤਾਂ ਜੋ ਜਿੱਥੇ ਅਧੂਰੇ ਕੰਮ ਤਿੰਨ ਸਾਲ 'ਚ ਛੁੱਟ ਗਏ, ਤੇ ਮੈਂ ਤਾਂ ਕਹਾਂਗਾ ਲੁਧਿਆਣੇ ਸ਼ਹਿਰ ਵਾਲੇ ਜਾਣਦੇ ਹੀ ਨੇ, ਤਿੰਨ ਸਾਲ ਦੇ ਵਿੱਚ ਜੇ ਇੱਕ ਇੱਟ ਵੀ ਲੱਗੀ ਹੋਵੇ, ਲੁਧਿਆਣੇ ਦੀ ਬਿਹਤਰੀ ਲਈ ਕੋਈ ਪ੍ਰੋਜੈਕਟ ਆਇਆ ਵੀ ਹੋਵੇ, ਤਾਂ ਮੈਨੂੰ ਨਹੀਂ ਲੱਗਦਾ। ਲੁਧਿਆਣੇ ਸ਼ਹਿਰ ਵਾਲੇ ਜਾਣਦੇ ਆ, ਸਾਨੂੰ ਮੌਕਾ ਮਿਲੇਗਾ, ਅਸੀਂ ਜੋ ਕੰਮ ਛੁੱਟ ਗਏ ਉਹਨਾਂ ਨੂੰ ਉਸੇ ਤਰੀਕੇ ਅੱਗੇ ਲੈ ਕੇ ਜਾਵਾਂਗੇ। ਔਰ ਇੱਕ ਲੁਧਿਆਣਾ ਵੈਸਟ ਕਿਸ ਤਰੀਕੇ ਮਾਡਲ ਬਣਨਾ। ਗੱਲਾਂ 'ਚ ਨਹੀਂ ਵੀ ਮੈਂ ਬਹੁਤ ਸੁਧਾਰ ਦੂੰਗਾ, ਇਹਦੇ ਹੋ ਜਾਊਗਾ, ਇਹ ਸੜਕ ਬਣ ਜਾਏਗੀ। ਹਰ ਚੀਜ਼ ਤੇ ਬਹੁਤ ਮਿਹਨਤ ਲੱਗਦੀ ਹੈ, ਇੱਕ ਸੋਚ ਹੁੰਦੀ ਹੈ, ਉਹ ਸੋਚ ਤੇ ਪਲੈਨਿੰਗ ਹੁੰਦੀ ਹੈ, ਪਲੈਨਿੰਗ ਤੋਂ ਬਾਅਦ ਐਗਜ਼ੀਕਿਊਸ਼ਨ ਹੁੰਦੀ ਹੈ।
ਤੇ
ਇਹ ਬੜੇ ਵੱਡੇ ਪਾਰਟ ਨੇ। ਬਕਾਇਦਾ ਤੌਰ ਤੇ ਮਿਹਨਤ ਕਰਨੀ ਪਊਗੀ, ਦਿਨ ਰਾਤ ਮਿਹਨਤ ਕਰਨੀ ਪਏਗੀ ਲੁਧਿਆਣੇ ਸ਼ਹਿਰ ਦੀ ਬਿਹਤਰੀ ਲਈ, ਲੁਧਿਆਣਾ ਵੈਸਟ ਦੀ ਬਿਹਤਰੀ ਲਈ।
ਜਿਹੜਾ ਦੋ ਹਜ਼ਾਰ ਬਾਈ ਦੀ ਹਾਰ ਦੇ ਕਾਰਨਾਂ ਦਾ ਪੜਚੋਲ ਕੀਤੀ ਹੋਣੀ ਹੈ, ਤੇ ਤਿੰਨ ਸਾਲ ਦਾ ਸਮਾਂ ਸੀ, ਬਹੁਤ ਔਕੜਾਂ ਵੀ ਆਈਆਂ ਤੇ ਦਿੱਕਤਾਂ ਵੀ ਆਈਆਂ, ਕਿ ਉਹਦੇ ਵਿੱਚ ਕਿਸ ਤਰ੍ਹਾਂ ਦਾ ਲੱਗਿਆ ਹੈਗਾ ਵਿੱਚ?
ਹਾਂ, ਸਾਡੇ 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 ਵਰਕਰ ਸਾਰੇ ਪੱਬਾਂ ਭਾਰ ਨੇ। ਉਹਨਾਂ ਨੇ ਆਪਣੀਆਂ ਕਮਜ਼ੋਰੀਆਂ ਦੇਖੀਆਂ ਵੀ ਹੈ, ਜਿੱਥੇ ਜਿੱਥੇ ਦੋ ਹਜ਼ਾਰ ਬਾਈ 'ਚ ਕਮਜ਼ੋਰੀਆਂ ਰਹੀਆਂ ਅਸੀਂ ਉਹਨੂੰ ਓਵਰਕਮ ਕਰਾਂਗੇ ਔਰ ਲੋਕਾਂ ਵਿੱਚ ਜਾਵਾਂਗੇ ਵੀ ਸਾਡੀਆਂ ਜਿਹੜੀਆਂ ਕਮਜ਼ੋਰੀਆਂ ਸੀ ਅਸੀਂ ਦੂਰ ਕਰਕੇ ਆ ਰਹੇ ਹਾਂ ਤੁਹਾਡੇ ਕੋਲ, ਤੇ ਜੇ ਸਾਡੇ ਕੰਮਾਂ ਨੂੰ ਵੇਖਦੇ ਹੋਏ ਸਾਨੂੰ ਮੌਕਾ ਦਿਓ।
ਤੇ ਲੱਗਦਾ ਜਿਵੇਂ ਤੁਸੀਂ ਕਾਫੀ ਦੇਰ ਤੋਂ ਜਦੋਂ ticket ਅਨਾਉਂਸ ਤੋਂ ਪਹਿਲਾਂ ਹੀ ਤੁਸੀਂ ਵਿਚਰ ਰਹੇ ਹੋ ਲੋਕਾਂ ਦੇ ਵਿੱਚ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ? ਪੁਰਾਣੇ ਸਾਥੀ ਜਿਹੜੇ ਜੁੜ ਰਹੇ ਨੇ ਜਾਂ ਟੁੱਟੇ ਹੋਏ ਸੀ ਉਹਨਾਂ ਨੂੰ ਜੋੜਿਆ ਜਾ ਰਿਹਾ?
ਬਹੁਤ ਅੱਛਾ ਬਹੁਤ ਅੱਛਾ ਰਿਸਪਾਂਸ ਮਿਲ ਰਿਹਾ। ਸਾਥੀ ਵੀ ਨਾਲ ਜੁੜ ਰਹੇ ਨੇ, ਸਾਥੀ ਆਪਣੇ ਆਪ ਵੀ ਆ ਰਹੇ ਨੇ, ਲੋਕ ਵੀ ਬਹੁਤ ਜ਼ਿਆਦਾ ਜਦੋਂ ਅਸੀਂ ਜਾਂਦੇ ਹਾਂ ਉਦੋਂ ਵੱਡਾ ਹੁੰਗਾਰਾ ਦਿੰਦੇ ਆ, ਕਿਉਂਕਿ ਉਹਨਾਂ ਨੇ ਜਿਹੜਾ ਇੱਕ ਇਨਕਲਾਬ ਦੋ ਹਜ਼ਾਰ ਬਾਈ 'ਚ ਇੱਕ ਲੋਕਾਂ ਨੇ ਜਿਹੜੀ ਸੋਚ ਨਾਲ ਲਿਆਂਦਾ ਸੀਗਾ ਨਾ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਪੁੱਠਾ ਪੈ ਗਿਆ। ਲੋਕ ਸਮਝ ਰਹੇ ਆ ਵੀ ਇੱਕ ਗਲਤੀ ਹੋਈ ਸੀ ਦੋ ਹਜ਼ਾਰ ਬਾਈ 'ਚ ਜਿਹੜੀ ਇਸ ਵੇਲੇ ਸੁਧਾਰਨ ਦੀ ਬੜੀ ਲੋੜ ਆ।
ਤੇ ਸੈਮੀਫਾਈਨਲ ਹੋਊਗਾ ਨਾ ਇਸ ਵਾਰ, ਜਿਹੜਾ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਮੰਨ ਕੇ ਚੱਲੇ ਜਾਓ?
ਇੱਕ ਤਾਂ ਇਹ ਇਲੈਕਸ਼ਨ ਇਲੈਕਸ਼ਨ ਨਹੀਂ ਹੈ, ਇਹ ਇਲੈਕਸ਼ਨ ਬੜਾ ਲੋਕਾਂ ਨੂੰ ਪਤਾ ਹੈ ਵੀ ਇਹਦੇ 'ਚ ਹਿਡਨ ਏਜੰਡਾ ਕੀ ਹੈ, ਜਿਹੜੀ ਰੂਲਿੰਗ ਪਾਰਟੀ ਆ ਉਹ ਕਿਸ ਕਰਕੇ ਉਹਨਾਂ ਨੇ ਇਹ ਕੈਂਡੀਡੇਟ ਕਿਉਂ ਉਤਾਰਿਆ, ਉਹਦਾ ਹਿਡਨ ਏਜੰਡਾ ਕੀ ਹੈ। ਉਹਨਾਂ ਵਾਸਤੇ ਕੋਈ ਇਹ ਸੋਚ ਨਹੀਂ ਹੈ ਵੀ ਲੁਧਿਆਣਾ ਵੈਸਟ ਦਾ ਬਹੁਤ ਅਸੀਂ ਬੜਾ ਡਿਵੈਲਪਮੈਂਟ ਕਰਨੀ ਹੈ ਤੇ ਬੜਾ ਵਿਕਾਸ ਕਰਨਾ ਹੈ। ਉਹਨਾਂ ਨੇ ਵਿਕਾਸ ਕਿਸ ਚੀਜ਼ ਦਾ ਕਰਨਾ ਉਹ ਤੁਹਾਨੂੰ ਵੀ ਪਤਾ ਹੈ, ਲੁਧਿਆਣੇ ਸ਼ਹਿਰ ਦੇ ਲੋਕ ਵੀ ਜਾਣਦੇ ਆ। ਆਉਣ ਵਾਲੇ ਟਾਈਮ 'ਚ ਆਪਾਂ ਗੱਲਾਂ ਕਰਦੇ ਵੀ ਰਵਾਂਗੇ ਉਹਦੇ 'ਤੇ। ਜਿਹੜਾ ਉਹਨਾਂ ਦਾ ਹਿਡਨ ਏਜੰਡਾ ਹੈ ਉਹ ਮੇਰਾ ਖਿਆਲ ਲੁਧਿਆਣੇ ਸ਼ਹਿਰ ਦੇ ਔਰ ਖਾਸ ਤੌਰ 'ਤੇ ਲੁਧਿਆਣੇ ਵੈਸਟ ਦੇ ਲੋਕ ਇੰਨੇ ਕੁ ਪੜ੍ਹੇ ਲਿਖੇ ਔਰ ਸਮਝਦਾਰ ਨੇ, ਉਹ ਪੂਰਾ ਨਹੀਂ ਹੋਣ ਦੇਣਗੇ।
ਸਰ, ਇਕਜੁੱਟ ਨਜ਼ਰ ਆਊਗੀ ਪਾਰਟੀ, ਲੱਗਦਾ ਕਿ?
ਇਕਜੁੱਟ ਹੈ, ਸਾਰੇ ਕਾਂਗਰਸੀ ਵਰਕਰ ਇਕਜੁੱਟ ਨੇ, ਕਿਤੇ ਕਿਤੇ ਕੋਈ ਮੈਨੂੰ ਪ੍ਰੋਬਲਮ ਹੀ ਨਹੀਂ ਆ ਰਹੀ। ਜੇ ਕੋਈ ਇੱਕ ਇਕਜੁੱਟਤਾ ਦੀ ਕਮੀ ਹੋਵੇ, ਲੱਗਦਾ ਹੋਵੇ ਵੀ ਅੰਦਰ ਕੋਈ ਲੜਾਈ ਝਗੜਾ ਚੱਲਦਾ ਪਿਆ, ਤੇ ਮੈਂ ਤੁਹਾਨੂੰ ਕਹਦਾ ਮੈਨੂੰ ਮੈਨੂੰ ਹੀ ਮੁਸ਼ਕਿਲ ਹੈ, ਮੈਨੂੰ ਮੁਸ਼ਕਿਲ ਹੀ ਨਹੀਂ ਕੋਈ ਆ ਰਹੀ। ਹਰ ਕਾਂਗਰਸੀ ਵਰਕਰ ਵੱਧ ਕੇ ਅੱਗੇ ਮੇਰੇ ਨਾਲ ਖੜ੍ਹਾ ਹੈ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।